ਮੈਂ ਸੱਤ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤਾਂ ਇਹ ਹੈ ਵੀ ਹਰ ਸਾਹਿਤਕਾਰ ਸਨਮਾਨ ਹੁੰਦਾ ਹੈ। ਜਿੰਨੇ ਤੁਸੀਂ ਸਾਹਿਤਕਾਰ ਬੈਠੇ ਹੋ ਇੱਥੇ, ਇਹ ਸਮਾਜ ਲਈ ਬਹੁਤ ਵੱਡਾ ਸਨਮਾਨ ਹੈ। ਇੱਕ ਗੱਲ ਖਤਮ ਹੋ ਗਈ। ਸਿੱਧੂ ਦੇ ਪਿੰਡ ਮੈਂ 3 ਸਾਲ ਪਾਂਧੀ ਬਣਿਆ ਰਿਹਾ। ਸੇਖਾ ਮੇਰੀ ਜ਼ਿੰਦਗੀ ਦਾ ਇੱਕ ਮਹੱਤਵਪੂਰਨ ਪੰਧ ਸੀ। ਉਸ ਪੰਧ ਦੀ ਵਿਲੱਖਣ ਸ਼ਖਸੀਅਤ ਪ੍ਰਗਟ ਸਿੰਘ ਦਾ ਸਨਮਾਨ ਹੋ ਰਿਹਾ ਹੈ ਤੇ ਮੈਨੂੰ ਮੇਰੀਆਂ ਉਹ ਯਾਦਾਂ ਜਿਹੜੀਆਂ ਤੋਂ 30-35 ਵਰ੍ਹੇ ਪਹਿਲਾਂ ਉਸ ਪਿੰਡ ਦੀ ਮਿੱਟੀ 'ਚ, ਮਿੱਟੀ ਦੀ ਮਹਿਕ ਤੋਂ ਮੇਰੀ ਜ਼ਿੰਦਗੀ ਦੀ ਯਾਦ ਬਣਦੀਆਂ ਰਹੀਆਂ। ਅੱਜ ਮੈਂ ਬੇਹੱਦ ਖੁਸ਼ ਹਾਂ ਔਰ ਇਹ ਵਿਲੱਖਣ ਸ਼ਖਸੀਅਤ ਜਿਹੜੀ ਹੈ, ਇਹਦਾ ਸਨਮਾਨ ਹੋ ਰਿਹਾ ਹੈ, ਮੈਂ ਪ੍ਰਸੰਨ ਹਾਂ। ਮੈਨੂੰ ਵੀ ਮਾਂ ਤੇਜ ਕੌਰ ਦਾ ਸਨਮਾਨ ਮਿਲਿਆ। ਕਦੇ ਕਦੇ ਮੈਂ ਸਿਰ ਝੁਕਾ ਕੇ ਮੇਰੀ ਕਾਂਧ ਤੇ ਪਏ ਹੋਏ ਉਹ ਸਨਮਾਨ ਪੱਤਰ ਨੂੰ ਮੈਂ ਪ੍ਰਣਾਮ ਕਰਦਾ, ਸਲਾਮ ਕਰਦਾ, ਸਤਿਕਾਰ ਕਰਦਾ, ਸਨੇਹ ਕਰਦਾ। ਦੂਜੀ ਗੱਲ, ਭੋਲਾ ਸਿੰਘ ਸੰਘੇੜਾ ਲਈ ਜਿਹੜਾ ਫਿਕਰਾ ਹੈ, ਉਹ ਬੜਾ ਮਹੱਤਵਪੂਰਨ ਹੈ। ਭੋਲਾ ਸਿੰਘ ਸੰਘੇੜਾ ਇਸ ਸਤਿਕਾਰ ਪਿਰਤ ਨਾਲ, ਇਸ ਸਤਿਕਾਰ ਪਰੰਪਰਾ ਨਾਲ ਇੱਕ ਇਤਿਹਾਸ ਬਣ ਰਿਹਾ ਹੈ, ਇੱਕ ਫਿਕਰ। ਅਗਲੀ ਗੱਲ, ਜ਼ਿੰਦਗੀ ਜਿਹੜੀ ਹੈ ਨਾ, ਉਹ ਬਸ ਲਾਸਟ ਦੋ ਫਿਕਰੇ ਨੇ। ਸਾਹਿਤਿਕ ਜਿਹੜੀ ਸਿਰਜਣਾਤਮਕਤਾ ਹੈ, ਉਹਦੇ ਸੰਵਾਦ ਕੀ ਹੋਣੇ ਚਾਹੀਦੇ ਨੇ, ਇਹ ਬੜੀ ਵਿਲੱਖਣ ਗੱਲ ਹੈ। ਇਹ ਬਹੁਤ ਮਹੱਤਵਪੂਰਨ ਬੌਧਿਕ, ਮਾਨਸਿਕ, ਸਾਂਸਕ੍ਰਿਤਿਕ ਅਤੇ ਵਿਵੇਕਸ਼ੀਲ ਗੱਲ ਹੈ। ਮੈਂ ਇਹ ਛੋਟੀ ਜਿਹੀ ਗੱਲ ਲਾਸਟ ਵਿੱਚ, ਇਹ ਮੇਰੀ 70ਵੀਂ ਕਿਤਾਬ ਹੈ ਤੇ 71ਵੀਂ ਛਾਪ ਛਪ ਰਹੀ ਹੈ। ਸੋ ਮੈਂ ਆਪਣਾ ਸਿਰ ਝੁਕਾ ਕੇ ਤੁਹਾਡੇ ਚਰਨਾਂ 'ਚ ਆਪਣਾ ਸਿਰ ਰੱਖ ਕੇ ਬੇਨਤੀ ਕਰਦਾ, ਇਹ ਅਜਿਹੇ ਉਪਰਾਲੇ ਜ਼ਿੰਦਗੀ ਦੀ ਬਹੁਤ ਵੱਡੇ ਮਹਾਨ ਪਲਾਂ ਦਾ ਸੂਚਕ ਹੁੰਦੇ ਨੇ। ਬਹੁਤ ਬਹੁਤ ਧੰਨਵਾਦ।